ਜਦੋਂ ਸੰਘਰਸ਼ ਚੱਲਦਾ ਹੋਵੇ, ਜਦੋਂ ਕੋਈ ਜੰਗ ਲੱਗੀ ਹੋਵੇ ਤੇ ਸੂਰਮਾ ਨਹੀਂ ਉਹ ਕਹਾਉਂਦਾ ਜਿਹੜਾ ਮੈਦਾਨ 'ਚ ਭੱਜੇ। ਦੇਖੋ, ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜਣਾ ਜਿਹੜਾ ਹੈ, ਉਹ ਸਮਝ ਲਓ ਕਿ ਬੁਜ਼ਦਿਲੀ ਕਹਾਉਂਦੀ ਹੈ। ਗੁਲਾਮੀ, ਪੋਲੀਟੀਕਲ ਪ੍ਰੈਸ਼ਰ ਜਾਂ ਉਸਦੀ ਆਪਣੀ ਡਿਸੀਜਨ ਮੇਕਰ ਨਾ ਹੋਣਾ, ਸਮਝੋ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਉਹਨਾਂ ਨੇ ਨੁਕਸਾਨ ਕੀਤਾ। ਚਾਹੀਦਾ ਤੇ ਇਹ ਸੀਗਾ ਕਿ ਜਿਹੜਾ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਸੀ, ਇਹ ਬਿੱਲ ਲਾਗੂ ਕਰਾਉਣ ਵਿੱਚ ਆਪਣੀ ਭੂਮਿਕਾ ਨਿਭਾਉਂਦੇ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਵੀ ਸਟਰੋਂਗ ਹੁੰਦਾ, ਪਰ ਉਹਨਾਂ ਨੇ ਉਹ ਨਹੀਂ ਕਰ ਸਕੇ, ਇਸ ਕਰਕੇ ਉਹ ਮੈਦਾਨ 'ਚੋਂ ਭੱਜ ਗਏ।
16 ਫਰਵਰੀ ਦੀ ਜਿਹੜੀ ਮੀਟਿੰਗ ਹੋਣੀ ਸੀ, ਹੁਣ ਭਲਕੇ 18 ਫਰਵਰੀ ਦੀ ਹੋਣੀ ਹੈ। ਉਸ ਤੋਂ ਪਹਿਲਾਂ ਹੁਣ 7 ਮੈਂਬਰੀ ਕਮੇਟੀ ਦਾ ਕੀ ਹੋਏਗਾ?
ਦੇਖੋ ਜੀ, 7 ਮੈਂਬਰੀ ਕਮੇਟੀ ਕੱਲ੍ਹ ਨੂੰ ਇਹਨਾਂ ਨੇ ਆਪ ਹੀ ਮੀਟਿੰਗ ਰੱਖੀ ਸੀ।
ਜੀ।
ਪਹਿਲਾਂ 16 ਨੂੰ ਰੱਖੀ ਸੀ, ਫਿਰ 18 ਨੂੰ ਕਰ ਦਿੱਤੀ। ਜੇ ਇਹਨਾਂ ਨੇ ਮੀਟਿੰਗ ਰੱਖੀ ਸੀ ਤੇ ਕੱਲ੍ਹ ਨੂੰ ਇਹਨਾਂ ਨੂੰ ਫੈਸਲਾ ਤਕੜੇ ਹੋ ਕੇ ਲੈ ਲੈਣਾ ਚਾਹੀਦਾ ਸੀਗਾ। ਕਿਹਦੇ ਮੂੰਹ ਵੱਲ ਵੇਖਦੇ ਆ? ਇਹਦਾ ਮਤਲਬ ਕਿ ਆਪਣੇ ਆਕੇ ਤੋਂ ਪਿੱਛੇ ਨਹੀਂ ਹਟਣਾ ਚਾਹੁੰਦੇ, ਪੰਥ ਵੱਲ ਨੂੰ ਮੂੰਹ ਨਹੀਂ ਕਰ ਸਕੇ ਤੇ ਗੁਲਾਮੀ ਦੀ ਜ਼ਿੰਦਗੀ ਚੋਂ ਨਿਕਲ ਨਹੀਂ ਸਕੇ।
ਬਿਲਕੁਲ।
ਫੈਸਲਾ ਕੋਈ ਬੰਦਾ ਹੋਣਾ ਚਾਹੀਦਾ ਹੈ, ਜਿਸ ਕੁਰਸੀ ਤੇ ਬੈਠੇ ਆ ਆਪਾਂ ਕੁਰਸੀ ਦਾ ਇਨਸਾਫ ਕਰੀਏ।
ਬੀਬੀ, ਤੁਸੀਂ ਵੀ ਇਸ ਕੁਰਸੀ ਦੇ ਉੱਤੇ ਬੈਠੇ ਰਹੇ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਇਹਦੇ ਉਸ ਕੁਰਸੀ ਦੇ ਉੱਤੇ ਸਿਆਸੀ ਦਬਾਅ ਹੁੰਦਾ ਜੀ?
ਅਗਲੇ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰਦੇ ਹੀ ਹੈ ਜੀ।
ਜੀ,
ਮੰਨਣਾ ਨਾ ਮੰਨਣਾ ਇਹ ਤੇ ਜਿਹੜਾ ਕੁਰਸੀ ਤੇ ਬੈਠਾ ਉਹਨੇ ਆਪਣਾ ਇਨਸਾਫ ਕਰਨਾ ਕੁਰਸੀ ਨਾਲ। ਮੇਰਾ ਕੀ ਇਹ ਮੁਕਾਬਲਾ ਕਰ ਸਕਦੇ? ਮੈਂ ਤਾਂ ਹਮੇਸ਼ਾ ਅੜ ਕੇ ਰਹੀ।
ਤੁਹਾਡੇ ਤੇ ਦਬਾਅ ਪਾਇਆ ਜਾਂਦਾ ਸੀ?
ਮੈਂ ਕਦੇ ਦਬਾਅ ਭੁੱਲਿਆ, ਮੈਂ ਦਬਾਅ ਮੰਨਿਆ ਨਹੀਂ ਕਦੀ।
ਤੇ ਇਸ ਵਕਤ ਸਾਡੇ ਨਾਲ Bibi Jagir Kaur ਜੁੜ ਚੁੱਕੇ ਨੇ। ਬੀਬੀ ਜੀ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਸੀ Harjinder Singh Dhami, ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਜੀ?
ਬਹੁਤ ਕਮਜ਼ੋਰ ਦਾ ਫੈਸਲਾ ਉਹਨੇ ਲਿਆ। ਦੇਖੋ, ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜਣਾ ਜਿਹੜਾ ਹੈ, ਉਹ ਸਮਝ ਲਓ ਕਿ ਬੁਜ਼ਦਿਲੀ ਕਹਾਉਂਦੀ ਹੈ। ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਲਾਗੂ ਨਹੀਂ ਕਰਵਾ ਸਕੇ, ਉਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਸਕੇ।
ਜੀ।
ਗੁਲਾਮੀ, ਪੋਲੀਟੀਕਲ ਪ੍ਰੈਸ਼ਰ ਜਾਂ ਉਸਦੀ ਆਪਣੀ ਡਿਸੀਜਨ ਮੇਕਰ ਨਾ ਹੋਣਾ, ਸਮਝੋ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਉਹਨਾਂ ਨੇ ਨੁਕਸਾਨ ਕੀਤਾ। ਚਾਹੀਦਾ ਤੇ ਇਹ ਸੀਗਾ ਕਿ ਜਿਹੜਾ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਸੀ, ਇਹ ਬਿੱਲ ਲਾਗੂ ਕਰਾਉਣ ਵਿੱਚ ਆਪਣੀ ਭੂਮਿਕਾ ਨਿਭਾਉਂਦੇ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਵੀ ਸਟਰੋਂਗ ਹੁੰਦਾ, ਪਰ ਉਹਨਾਂ ਨੇ ਉਹ ਨਹੀਂ ਕਰ ਸਕੇ, ਇਸ ਕਰਕੇ ਉਹ ਮੈਦਾਨ 'ਚੋਂ ਭੱਜ ਗਏ।
ਜੀ।
ਜਦੋਂ ਸੰਘਰਸ਼ ਚੱਲਦਾ ਹੋਵੇ, ਜਦੋਂ ਕੋਈ ਜੰਗ ਲੱਗੀ ਹੋਵੇ ਤੇ ਸੂਰਮਾ ਨਹੀਂ ਉਹ ਕਹਾਉਂਦਾ ਜਿਹੜਾ ਮੈਦਾਨ 'ਚ ਭੱਜੇ, ਕਮਜ਼ੋਰ ਕਹਾਉਂਦਾ। ਇਸ ਕਰਕੇ ਮੈਂ ਸਮਝਦੀ ਹਾਂ ਕਿ ਉਹਨਾਂ ਨੇ ਇੱਕ ਸੁਸਾਈਡਲ ਸਟੈਪ ਜਿਹੜਾ ਚੁੱਕਿਆ,
ਜੀ।
ਨਹੀਂ ਸੀ ਚਾਹੀਦਾ। ਉਹਨਾਂ ਨੂੰ ਦ੍ਰਿੜਤਾ ਨਾਲ ਕੰਮ ਕਰਨਾ ਚਾਹੀਦਾ ਸੀਗਾ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਹੈਸੀਅਤ ਨੂੰ ਵਰਤਦੇ ਹੋਏ ਉਹਨਾਂ ਨੂੰ ਸਟਰੋਂਗ ਫੈਸਲੇ ਲੈਣੇ ਚਾਹੀਦੇ ਸੀਗੇ।
ਬਿਲਕੁਲ। ਬਿਲਕੁਲ। ਬੀਬੀ, ਲੱਗਦਾ ਕੀ ਹੈ, ਕਾਰਨ ਕੀ ਰਹੇ ਹੋਣਗੇ, ਕਿਉਂ ਅਸਤੀਫਾ ਦੇ ਦਿੱਤਾ? ਕਿਉਂਕਿ ਹਾਲੇ 7 ਮੈਂਬਰੀ ਕਮੇਟੀ ਜਿਸ ਤਰ੍ਹਾਂ 16 ਫਰਵਰੀ ਦੀ ਜਿਹੜੀ ਮੀਟਿੰਗ ਹੋਣੀ ਸੀ, ਹੁਣ ਭਲਕੇ 18 ਫਰਵਰੀ ਦੀ ਹੋਣੀ ਹੈ। ਉਸ ਤੋਂ ਪਹਿਲਾਂ ਹੁਣ 7 ਮੈਂਬਰੀ ਕਮੇਟੀ ਦਾ ਕੀ ਹੋਏਗਾ, ਤੁਹਾਨੂੰ ਕੀ ਲੱਗਦਾ ਤੁਹਾਡੇ ਮੁਤਾਬਕ?
ਦੇਖੋ ਜੀ, 7 ਮੈਂਬਰੀ ਕਮੇਟੀ ਕੱਲ੍ਹ ਨੂੰ ਇਹਨਾਂ ਨੇ ਆਪ ਹੀ ਮੀਟਿੰਗ ਰੱਖੀ ਸੀ।
ਜੀ।
ਪਹਿਲਾਂ 16 ਨੂੰ ਰੱਖੀ ਸੀ, ਫਿਰ 18 ਨੂੰ ਕਰ ਦਿੱਤੀ। ਜੇ ਇਹਨਾਂ ਨੇ ਮੀਟਿੰਗ ਰੱਖੀ ਸੀ ਤੇ ਕੱਲ੍ਹ ਨੂੰ ਇਹਨਾਂ ਨੂੰ ਫੈਸਲਾ ਤਕੜੇ ਹੋ ਕੇ ਲੈ ਲੈਣਾ ਚਾਹੀਦਾ ਸੀਗਾ। ਕਿਹਦੇ ਮੂੰਹ ਵੱਲ ਵੇਖਦੇ ਆ? ਇਹਦਾ ਮਤਲਬ ਕਿ ਆਪਣੇ ਆਕੇ ਤੋਂ ਪਿੱਛੇ ਨਹੀਂ ਹਟਣਾ ਚਾਹੁੰਦੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਥ ਨੂੰ ਜਵਾਬ ਦੇਣਾ ਇਹਨਾਂ ਲਈ ਔਖਾ ਹੋਇਆ ਸੀ।
ਜੀ।
ਪੰਥ ਵੱਲ ਨੂੰ ਮੂੰਹ ਨਹੀਂ ਕਰ ਸਕੇ ਤੇ ਗੁਲਾਮੀ ਦੀ ਜ਼ਿੰਦਗੀ ਚੋਂ ਨਿਕਲ ਨਹੀਂ ਸਕੇ।
ਬਿਲਕੁਲ। ਜੀ।
ਬਸ।
ਤੇ ਹੁਣ ਕੀ ਲੱਗਦਾ ਕਿ ਜੇਕਰ 7 ਮੈਂਬਰੀ ਕਮੇਟੀ ਦੇ ਅਨੁਸਾਰ ਭਰਤੀ ਨਹੀਂ ਹੁੰਦੀ ਤੇ ਅਕਾਲੀ ਦਲ ਦੀ ਭਰਤੀ ਉਹੀ ਹੁੰਦੀ ਹੈ, ਕਿਉਂਕਿ 20 ਫਰਵਰੀ ਨੂੰ ਹੁਣ ਇੱਕ ਮਹੀਨਾ ਹੋਣ ਵਾਲਾ ਜਿਹੜੀ ਜੀ।
ਉਹ ਤੇ ਜੀ ਭਗੌੜਾ ਦਲ ਹੈ ਜੀ, ਉਹ ਤੇ ਸ਼੍ਰੀ ਅਕਾਲ ਤਖਤ ਸਾਹਿਬ। ਦੇਖੋ ਹੁਣ ਇੱਥੇ ਮੋਹਰ ਲੱਗ ਗਈ ਹੈ ਨਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਲਾਗੂ ਨਹੀਂ ਕਰਵਾ ਸਕੇ, ਮੰਨ ਨਹੀਂ ਸਕੇ, ਤੇ ਇਹ ਵਿੱਚੋਂ ਆਪ ਨਿਕਲ ਗਿਆ ਹੁਣ ਕਿ ਮੈਂ ਕਿੱਧਰ ਜਾਵਾਂ।
ਜੀ। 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 ਤੁਹਾਨੂੰ ਲੱਗਦਾ ਕਿ
ਦੇਖੋ ਇੱਥੇ ਮੈਂ ਬੁਜ਼ਦਿਲੀ ਤਾਂ ਕਹਿੰਦੀ ਨਾ, ਮੈਂ ਕਹਿੰਦੀ ਕਿ ਇਹਨੂੰ ਚਾਹੀਦਾ ਸੀ ਕੱਲ੍ਹ ਮੀਟਿੰਗ ਦੇ ਵਿੱਚ ਇਹ ਕਹਿ ਦਿੰਦੇ ਕਿ ਸੱਤ ਮੈਂਬਰੀ ਕਮੇਟੀ ਆਓ ਵੀ ਰਲ ਕੇ ਭਰਤੀ ਕਰੀਏ ਅਸੀਂ ਉਹਨੂੰ ਨਹੀਂ, ਉਸ ਭਰਤੀ ਦਾ, ਬੋਗਸ ਭਰਤੀ ਨੂੰ ਨਹੀਂ ਮੰਨਣਾ।
ਜੀ।
ਇਹਦੀ ਕਮਜ਼ੋਰੀ, ਇਹ ਤੋਂ ਕਮਜ਼ੋਰੀ ਨਹੀਂ ਤਿਆਰ ਹੁੰਦੀ। ਦੱਸੋ,
ਬੀਬੀ
ਫੈਸਲਾ ਕੋਲ ਬੰਦਾ ਹੋਣਾ ਚਾਹੀਦਾ ਹੈ, ਜਿਸ ਕੁਰਸੀ ਤੇ ਬੈਠੇ ਆ ਆਪਾਂ ਕੁਰਸੀ ਦਾ ਇਨਸਾਫ ਕਰੀਏ।
ਜੀ। ਤੇ ਬੀਬੀ ਤੁਸੀਂ ਵੀ ਇਸ ਕੁਰਸੀ ਦੇ ਉੱਤੇ ਬੈਠੇ ਰਹੇ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਇਹਦੇ ਉਸ ਕੁਰਸੀ ਦੇ ਉੱਤੇ ਸਿਆਸੀ ਦਬਾਅ ਹੁੰਦਾ ਜੀ?
ਅਗਲੇ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰਦੇ ਹੀ ਹੈ ਜੀ, ਮੰਨਣਾ ਨਾ ਮੰਨਣਾ ਇਹ ਤੇ ਜਿਹੜਾ ਕੁਰਸੀ ਤੇ ਬੈਠਾ ਉਹਨੇ ਆਪਣਾ ਇਨਸਾਫ ਕਰਨਾ ਕੁਰਸੀ ਨਾਲ।
ਜੀ। ਜੀ।
ਮੇਰੀ ਤੇ ਮੇਰਾ ਕੀ ਇਹ ਮੁਕਾਬਲਾ ਕਰ ਸਕਦੇ? ਮੈਂ ਤਾਂ ਹਮੇਸ਼ਾ ਅੜ ਕੇ ਰਹੀ।
ਤੁਹਾਡੇ ਤੇ ਦਬਾਅ ਪਾਇਆ ਜਾਂਦਾ ਸੀ?
ਮੈਂ ਤੇ ਦਬਾਅ ਭੁੱਲਿਆ, ਮੈਂ ਦਬਾਅ ਭੁੱਲ ਮੰਨਿਆ ਨਹੀਂ ਕਦੀ। ਉਹਨਾਂ ਦੀ ਹਿੰਮਤ ਹੀ ਨਹੀਂ ਪਈ ਮੈਨੂੰ ਦਬਾਅ ਪਾਉਣ। ਜੇ ਕੋਈ ਗੱਲ ਕਹਿੰਦੇ ਸੀ ਮੈਂ ਨਹੀਂ ਸੀ ਮੰਨਦੀ ਗਲਤ।
ਦਬਾਅ ਕੌਣ ਪਾਉਂਦੇ ਸੀ ਤੁਹਾਡੇ ਤੇ?
ਨਹੀਂ, ਪਰ ਦੇਖੋ ਜੀ, ਪਾਰਟੀ ਦੇ ਲੀਡਰਾਂ ਨੇ ਪਾਉਣਾ ਹੁੰਦਾ, ਹੋਰ ਕਿਹਨੇ ਪਾਉਣੀ ਹੁੰਦਾ? ਬਾਹਰੋਂ ਦੁਨੀਆ ਥੋੜ੍ਹਾ ਪਾਉਂਦੀ ਹੈ। ਜਿਹੜਾ ਅਕਾਲੀ ਦਲ ਆਪਣੇ ਆਪ ਨੂੰ ਸਮਝਦਾ ਕਿ ਸਾਡੀ ਇਹ ਕਮੇਟੀ,
ਜੀ।
ਪ੍ਰਧਾਨ ਹੀ ਅਸੀਂ ਲਾਇਆ, ਦਬਾਅ ਤੇ ਉਹੀ ਪਾਏਗਾ ਨਾ।
ਬਿਲਕੁਲ ਜੀ, ਬਿਲਕੁਲ।
ਕੋਈ ਝੱਲਦਾ ਕੋਈ ਨਹੀਂ ਝੱਲਦਾ। ਮੈਂ ਨਹੀਂ ਝੱਲਦੀ, ਮੇਰੀ ਮਰਜ਼ੀ।
ਜੀ। ਤੇ ਬਹੁਤ ਬਹੁਤ ਧੰਨਵਾਦ
ਮੈਂ ਦੇਖੋ ਜੀ ਸਤਿਕਾਰ ਕਰ ਸਕਦੀ ਹਾਂ, ਮੈਂ ਆਗਿਆਕਾਰੀ ਹੈਗੀ ਹਾਂ, ਮੈਂ ਸਿੰਸੀਅਰ ਹੈਗੀ ਹਾਂ ਪਾਰਟੀ ਲਈ ਤੇ ਸੰਸਥਾ ਲਈ, ਪਰ ਮੈਂ ਗਲਤ ਕੰਮ ਨਹੀਂ ਕਰ ਸਕਦੀ ਕਿਸੇ ਦੇ ਦਬਾਅ ਥੱਲੇ।
ਜੀ। ਜੀ। ਤੁਹਾਨੂੰ ਕੀ ਲੱਗਦਾ ਕਿ ਹੁਣ ਜੇ ਪੰਥਕ ਸਿਆਸਤ ਹੈ ਪੰਜਾਬ ਦੇ ਵਿੱਚ, ਹੁਣ SGPC ਦੀਆਂ ਚੋਣਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਣੀਆਂ, ਉਸ ਤੋਂ ਪਹਿਲਾਂ ਤੁਸੀਂ ਪੰਥਕ ਸਿਆਸਤ ਦਾ ਭਵਿੱਖ ਕੀ ਦੇਖਦੇ ਹੋ ਹੁਣ ਅੱਗੇ, ਜਿਸ ਤਰ੍ਹਾਂ ਦਾ ਖਿਲਾਫ ਪਿਆ ਹੋਇਆ?
ਕੋਈ ਨਹੀਂ ਜੀ, ਉਹ ਠੀਕ ਹੋ ਹੀ ਜਾਣਾ, ਮਹਾਰਾਜ ਕਿਰਪਾ ਕਰੂਗਾ, ਕੋਈ ਗੱਲ ਨੀ, ਚਿੰਤਾ ਨਾ ਕਰੋ ਤੁਸੀਂ।
ਜੀ।
ਇਹ ਜੋ ਕੁਛ ਹੋ ਰਿਹਾ ਨਾ ਜੀ, ਇਹ ਸਭ ਬਿਹਤਰੀ ਲਈ ਹੋ ਰਿਹਾ।
ਜੀ। ਜੀ।
ਜੋ ਕੁਝ ਹੋ ਰਿਹਾ ਨਾ ਬਿਹਤਰੀ ਵਾਸਤੇ ਹੋਏਗਾ।
ਜੀ ਬਿਲਕੁਲ। ਤੇ ਬੀਬੀ ਸਮਾਂ ਦੇਣ ਲਈ ਬਹੁਤ ਧੰਨਵਾਦ।
ਮਿਹਰਬਾਨੀ।